ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ general knowledge ਤੇ ਇਸ ਜਨਰਲ knowledge ਦੇ ਵਿੱਚ ਮੈਂ ਤੁਹਾਨੂੰ ਪ੍ਰਸ਼ਨ ਕਰਾਵਾਂਗੀ ਭਾਰਤ ਨਾਲ ਸੰਬੰਧਿਤ ਹਰ ਤਰ੍ਹਾਂ ਦੀਆਂ ਪ੍ਰੀਖਿਆਵਾਂ ਵਿੱਚ ਪੁੱਛੇ ਜਾਣ ਵਾਲੇ ਮਹੱਤਵਪੂਰਨ ਪ੍ਰਸ਼ਨ। ਭਾਰਤ ਦੀ ਰਾਸ਼ਟਰੀ ਭਾਸ਼ਾ ਕਿਹੜੀ ਹੈ? ਹਿੰਦੀ। ਤੇ ਭਾਰਤ ਦੀ ਪਵਿੱਤਰ ਨਦੀ ਦਾ ਕੀ ਨਾਂ ਹੈ? ਭਾਰਤ ਦੀ ਪਵਿੱਤਰ ਨਦੀ ਦਾ ਨਾਂ ਗੰਗਾ ਹੈ। ਪਹਿਲਾ ਭਾਰਤੀ ਜੋ ਪੁਲਾੜ ਵਿੱਚ ਗਿਆ, ਉਸ ਦਾ ਨਾਂ ਕੀ ਸੀ? ਰਾਕੇਸ਼ ਸ਼ਰਮਾ। ਰਾਸ਼ਟਰੀ ਭਾਸ਼ਾ ਹਿੰਦੀ ਤੇ ਭਾਰਤ ਦੀ ਪਵਿੱਤਰ ਨਦੀ ਗੰਗਾ। ਭਾਰਤ ਦਾ ਪਹਿਲਾ ਨਾਗਰਿਕ ਕੌਣ ਹੁੰਦਾ ਹੈ ਜੀ? ਭਾਰਤ ਦਾ ਪਹਿਲਾ ਨਾਗਰਿਕ ਰਾਸ਼ਟਰਪਤੀ ਹੁੰਦਾ ਹੈ। ਤੇ ਭਾਰਤ ਵਿੱਚ ਫੌਜਾਂ ਦਾ ਮੁਖੀ ਵੀ ਕੌਣ ਹੁੰਦਾ ਹੈ? ਫੌਜਾਂ ਦਾ ਮੁਖੀ ਰਾਸ਼ਟਰਪਤੀ ਹੁੰਦਾ ਹੈ। ਭਾਰਤੀ ਜਲ ਸੈਨਾ ਦੇ ਮੁਖੀ ਨੂੰ ਐਡਮਿਰਲ ਕਹਿੰਦੇ ਹਨ। ਭਾਰਤ ਦੇ ਪਹਿਲੇ ਸਿੱਖ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਦੀ ਮੌਤ ਕਦੋਂ ਹੋਈ? ਪੱਚੀ ਦਸੰਬਰ ਉੱਨੀ ਸੌ ਚੁਰਾਨਵੇਂ ਈਸਵੀ ਨੂੰ। ਭਾਰਤ ਨੂੰ ਕਰਕ ਰੇਖਾ ਦੋ ਸਮਾਨ ਭਾਗਾਂ ਵਿੱਚ ਵੰਡਦੀ ਹੈ। ਤੇ ਭਾਰਤ ਦਾ ਪਹਿਲਾ ਧੂੰਆਂ ਰਹਿਤ ਰਾਜ ਹਿਮਾਚਲ ਪ੍ਰਦੇਸ਼ ਹੈ। ਪ੍ਰਸ਼ਨ ਜਿਹੜੇ ਨੇ ਉਹ ਟੈਟ ਵਿੱਚ ਵੀ ਜਿਹੜੇ ਪੁੱਛੇ ਜਾਂਦੇ ਨੇ ਭਾਰਤ ਨਾਲ ਸੰਬੰਧਿਤ। ਭਾਰਤ ਦਾ ਸਭ ਤੋਂ ਵਧੇਰੇ ਸਾਖਰਤਾ ਦਰ ਵਾਲਾ ਰਾਜ ਕਿਹੜਾ ਹੈ ਜੀ? ਕੇਰਲਾ। ਕੇਰਲਾ 'ਚ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਲੋਕ ਰਹਿੰਦੇ ਨੇ। ਤੇ ਭਾਰਤ ਦਾ ਸਭ ਤੋਂ ਵੱਧ ਖੇਤਰਫਲ ਵਾਲਾ ਰਾਜ ਕਿਹੜਾ ਹੈ? ਰਾਜਸਥਾਨ। ਭਾਰਤ ਦਾ ਸਭ ਤੋਂ ਘੱਟ ਖੇਤਰਫਲ ਵਾਲਾ ਰਾਜ ਕਿਹੜਾ ਹੈ ਜੀ? ਗੋਆ। ਸਭ ਤੋਂ ਵੱਧ ਰਾਜਸਥਾਨ ਤੇ ਸਭ ਤੋਂ ਘੱਟ ਖੇਤਰਫਲ ਕਿਸ ਦਾ ਹੈ ਜੀ? ਗੋਆ ਦਾ ਹੈ। ਭਾਰਤ ਦਾ ਸਭ ਤੋਂ ਵੱਧ ਆਬਾਦੀ ਵਾਲਾ ਰਾਜ ਉੱਤਰ ਪ੍ਰਦੇਸ਼ ਹੈ ਤੇ ਭਾਰਤ ਦਾ ਸਭ ਤੋਂ ਘੱਟ ਆਬਾਦੀ ਵਾਲਾ ਰਾਜ ਸਿੱਕਮ ਹੈ। ਸਭ ਤੋਂ ਜ਼ਿਆਦਾ ਆਬਾਦੀ ਉੱਤਰ ਪ੍ਰਦੇਸ਼ ਦੀ, ਸਭ ਤੋਂ ਘੱਟ ਆਬਾਦੀ ਸਿੱਕਮ ਦੀ। ਤੇ ਭਾਰਤ ਵਿੱਚ ਪਹਿਲੀ ਰੇਲ ਮੁੰਬਈ ਤੋਂ ਥਾਣਾ ਤੱਕ ਅਠਾਰਾਂ ਸੌ ਤਰਵੰਜਾ ਈਸਵੀ ਵਿੱਚ ਚਲਾਈ ਗਈ। ਬੜਾ ਮਹੱਤਵਪੂਰਨ ਪ੍ਰਸ਼ਨ ਹੈ, ਹਰ ਤਰ੍ਹਾਂ ਦੀ ਪ੍ਰੀਖਿਆ ਵਿੱਚ ਪੁੱਛਿਆ ਜਾਂਦਾ ਹੈ। ਟੈਟ ਵਿੱਚ ਵੀ ਇਹ ਕਈ ਵਾਰੀ ਪ੍ਰਸ਼ਨ ਪੁੱਛਿਆ ਗਿਆ ਹੈ। ਪ੍ਰਾਇਮਰੀ ਪੱਧਰ ਤੇ ਮਿਡ ਡੇ ਮੀਲ ਸਕੀਮ ਕਦੋਂ ਸ਼ੁਰੂ ਕੀਤੀ ਗਈ? ਪੰਦਰਾਂ ਅਗਸਤ ਉੱਨੀ ਸੌ ਪਚਾਨਵੇਂ ਨੂੰ ਸ਼ੁਰੂ ਕੀਤੀ ਗਈ। ਤੇ ਭਾਰਤ ਵਿੱਚ ਸਭ ਤੋਂ ਉੱਚਾ ਦਰਵਾਜ਼ਾ ਕਿਹੜਾ ਹੈ ਜੀ? ਬੁਲੰਦ ਦਰਵਾਜ਼ਾ ਸਭ ਤੋਂ ਉੱਚਾ ਦਰਵਾਜ਼ਾ ਹੈ।
ਮਿਡ ਡੇ ਮੀਲ ਸਕੀਮ ਦਾ ਜਿਹੜਾ ਪ੍ਰਸ਼ਨ ਹੈ, ਇੰਪੋਰਟੈਂਟ ਹੈ ਜੀ। ਭਾਰਤ ਦੀ ਸਭ ਤੋਂ ਲੰਬੀ ਗੁਫਾ, ਨਾਮ ਕੀ ਹੈ ਉਸਦਾ? ਅਮਰਨਾਥ ਗੁਫਾ। ਕਿੱਥੇ ਹੈ? ਜੰਮੂ ਕਸ਼ਮੀਰ ਰਾਜ ਵਿੱਚ। ਤੇ ਭਾਰਤ ਦੀ ਸਭ ਤੋਂ ਲੰਬੀ ਸੁਰੰਗ, ਉਸ ਦਾ ਨਾਂ ਕੀ ਹੈ? ਜਵਾਹਰ ਸੁਰੰਗ। ਉਹ ਕਿਹੜੇ ਰਾਜ 'ਚ ਹੈ? ਜੰਮੂ ਕਸ਼ਮੀਰ 'ਚ। ਅਮਰਨਾਥ ਦੀ ਯਾਤਰਾ, ਅਮਰਨਾਥ ਦੀ ਗੁਫਾ ਜੰਮੂ ਕਸ਼ਮੀਰ 'ਚ। ਭਾਰਤ ਦੀ ਸਭ ਤੋਂ ਲੰਬੀ ਰੇਲਵੇ ਸੁਰੰਗ, ਉਸ ਦਾ ਕੀ ਨਾਂ ਹੈ ਜੀ? ਪੀਰ ਪੰਜਾਲ ਰੇਲਵੇ ਸੁਰੰਗ, ਜਿਸ ਨੂੰ ਬਨਿਹਾਲ ਰੇਲਵੇ ਸੁਰੰਗ ਵੀ ਕਹਿੰਦੇ ਨੇ। ਇਹ ਵੀ ਕਿੱਥੇ ਹੈ? ਜੰਮੂ ਕਸ਼ਮੀਰ ਵਿੱਚ ਹੈ। ਤੇ ਭਾਰਤ ਦਾ ਕੇਂਦਰੀ ਬੈਂਕ, ਉਸ ਦਾ ਕੀ ਨਾਂ ਹੈ? ਭਾਰਤੀ ਰਿਜ਼ਰਵ ਬੈਂਕ। ਲੰਬੀ ਸੁਰੰਗ ਦਾ ਨਾਂ ਪੀਰ ਪੰਜਾਲ। ਭਾਰਤ ਵਿੱਚ ਸਭ ਤੋਂ ਵੱਡਾ ਮਾਰੂਥਲ ਕਿਹੜਾ ਹੈ? ਥਾਰ ਮਾਰੂਥਲ। ਤੇ ਭਾਰਤ ਵਿੱਚ ਸਭ ਤੋਂ ਵੱਡਾ ਡੈਮ ਕਿਹੜਾ ਹੈ ਜੀ? ਭਾਖੜਾ ਨੰਗਲ ਡੈਮ। ਸਭ ਤੋਂ ਵੱਡਾ ਮਾਰੂਥਲ ਥਾਰ ਦਾ ਮਾਰੂਥਲ ਤੇ ਸਭ ਤੋਂ ਵੱਡਾ dam Bhakra Nangal dam. Important question ਨੇ। ਆਜ਼ਾਦੀ ਤੋਂ ਪਹਿਲਾਂ ਭਾਰਤ ਵਿੱਚ ਪੰਜ ਸੌ ਬਾਹਠ ਦੇਸੀ ਰਿਆਸਤਾਂ ਸਨ। ਤੇ ਭਾਰਤ ਵਿੱਚ ਕੁੱਲ ਕਿੰਨੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ? ਇੱਕ ਸੌ ਸਤਾਸੀ ਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ। ਜਿੰਨੇ ਵੀ ਪ੍ਰਸ਼ਨ ਮੈਂ ਤੁਹਾਨੂੰ ਕਰਵਾ ਰਹੀ ਹਾਂ, ਉਹਨਾਂ ਚੋਂ ਮਾਸਟਰ ਕੈਡਰ ਤੇ ਟੈਟ ਤੇ ਇਸ ਤੋਂ ਇਲਾਵਾ ਹੋਰ ਮੁਕਾਬਲੇ ਦੀਆਂ ਪ੍ਰੀਖਿਆਵਾਂ ਵਿੱਚ ਪੁੱਛੇ ਜਾਂਦੇ ਹਨ। ਭਾਰਤ ਦੇ ਆਰਿਆ ਭੱਟ ਮਹਾਨ ਗਣਿਤ ਸ਼ਾਸਤਰੀ ਨੇ ਸਿਫਰ ਦੀ ਕਾਂਟ ਕੱਢੀ। ਜ਼ੀਰੋ ਦੀ ਜਿਹੜੀ ਖੋਜ ਹੈ, ਉਹ ਆਰਿਆ ਭੱਟ ਨੇ ਕੀਤੀ। ਤੇ ਭਾਰਤ ਵਿੱਚ ਪੱਚੀ ਪੈਸੇ ਦਾ ਸਿੱਕਾ ਕਦੋਂ ਬੰਦ ਕਰ ਦਿੱਤਾ ਗਿਆ ਜੀ? ਤੀਹ ਜੂਨ ਦੋ ਹਜ਼ਾਰ ਗਿਆਰਾਂ ਨੂੰ ਪੱਚੀ ਪੈਸੇ ਦਾ ਜੋ ਸਿੱਕਾ ਸੀ, ਕੁਆਇਨ ਸੀ, ਉਹ ਬੰਦ ਕਰ ਦਿੱਤਾ ਗਿਆ। ਸਰਦੀਆਂ ਵਿੱਚ ਜੰਮੂ ਕਸ਼ਮੀਰ ਦੀ ਰਾਜਧਾਨੀ ਦਾ ਨਾਂ ਜੰਮੂ ਤੇ ਗਰਮੀਆਂ ਵਿੱਚ ਜੰਮੂ ਕਸ਼ਮੀਰ ਦੀ ਰਾਜਧਾਨੀ ਦਾ ਨਾਂ ਸ਼੍ਰੀਨਗਰ ਹੁੰਦਾ ਹੈ। ਮਹਾਤਮਾ ਗਾਂਧੀ ਦੀ ਸਮਾਧੀ ਕਿੱਥੇ ਹੈ? ਰਾਜਘਾਟ ਵਿਖੇ। ਜੰਮੂ ਕਸ਼ਮੀਰ ਦੀਆਂ ਦੋ ਰਾਜਧਾਨੀਆਂ ਨੇ, ਸਰਦੀਆਂ 'ਚ ਜੰਮੂ ਤੇ ਗਰਮੀਆਂ 'ਚ ਸ਼੍ਰੀਨਗਰ। ਭਾਰਤ ਦਾ ਗੁਲਾਬੀ ਸ਼ਹਿਰ, ਪਿੰਕ ਸਿਟੀ ਕਿਸ ਨੂੰ ਕਿਹਾ ਜਾਂਦਾ ਹੈ ਜੀ? ਜੈਪੁਰ ਨੂੰ। ਮਹੱਲਾਂ ਦਾ ਸ਼ਹਿਰ ਕਲਕੱਤਾ ਨੂੰ ਕਿਹਾ ਜਾਂਦਾ ਹੈ। ਤੇ ਸਭ ਤੋਂ ਪਹਿਲਾ ਡਾਕਖਾਨਾ ਕਲਕੱਤਾ ਵਿੱਚ ਸਥਾਪਿਤ ਕੀਤਾ ਗਿਆ। ਇੰਪੋਰਟੈਂਟ ਕੁਐਸਚਨ ਨੇ ਸਾਰੇ। ਪਿੰਕ ਸਿਟੀ ਜੈਪੁਰ ਤੇ ਮਹੱਲਾਂ ਦਾ ਸ਼ਹਿਰ ਕਲਕੱਤਾ।
ਭਾਰਤ ਵਿੱਚ ਪਹਿਲਾ ਮਹਿਲਾ ਡਾਕਖਾਨਾ ਦਿੱਲੀ ਵਿਖੇ ਅੱਠ ਮਾਰਚ ਦੋ ਹਜ਼ਾਰ ਤੇਰ੍ਹਾਂ ਨੂੰ ਸਥਾਪਿਤ ਕੀਤਾ ਗਿਆ। ਇੰਪੋਰਟੈਂਟ ਕੁਐਸਚਨ ਹੈ। ਭਾਰਤ ਵਿੱਚ ਸਭ ਤੋਂ ਵੱਡੀ ਮਸਜਿਦ, ਕੀ ਨਾਮ ਹੈ ਉਸਦਾ? ਜਾਮਾ ਮਸਜਿਦ। ਕਿੱਥੇ ਹੈ ਜੀ? ਦਿੱਲੀ ਵਿਖੇ। ਜਾਮਾ ਮਸਜਿਦ ਕਿੱਥੇ ਹੈ? ਦਿੱਲੀ ਵਿਖੇ ਹੈ ਤੇ ਸਭ ਤੋਂ ਵੱਡੀ ਮਸਜਿਦ ਹੈ। ਆਜ਼ਾਦ ਭਾਰਤ ਦਾ ਪਹਿਲਾ ਸਿੱਖਿਆ ਮੰਤਰੀ ਕੌਣ ਸੀ? ਮੌਲਾਨਾ ਅਬਦੁਲ ਕਲਾਮ ਆਜ਼ਾਦ। ਤੇ ਫਲਾਂ ਦੀ ਟੋਕਰੀ ਕਿਸ ਸੂਬੇ ਨੂੰ ਕਿਹਾ ਜਾਂਦਾ ਹੈ? ਹਿਮਾਚਲ ਪ੍ਰਦੇਸ਼ ਨੂੰ ਫਲਾਂ ਦੀ ਟੋਕਰੀ ਕਿਹਾ ਜਾਂਦਾ ਹੈ, ਕਿਉਂਕਿ ਫਲ ਜਿਹੜੇ ਨੇ ਜ਼ਿਆਦਾ ਹਿਮਾਚਲ ਪ੍ਰਦੇਸ਼ 'ਚ ਹੁੰਦੇ ਨੇ, ਪਹਾੜੀ ਇਲਾਕਾ ਹੈ ਔਰ ਫਲ ਉੱਥੇ ਬਹੁਤ ਜ਼ਿਆਦਾ ਮਿਲਦੇ ਨੇ। ਭਾਰਤ ਵਿੱਚ ਡਾਕ ਸੇਵਾ ਕਦੋਂ ਸ਼ੁਰੂ ਕੀਤੀ ਗਈ? ਅਠਾਰਾਂ ਸੌ ਚੌਂਤੀ ਈਸਵੀ ਵਿੱਚ। ਤੇ ਭਾਰਤ ਵਿੱਚ ਮੈਟਰੋ ਰੇਲ ਸੇਵਾ ਕਦੋਂ ਸ਼ੁਰੂ ਕੀਤੀ ਗਈ ਜੀ? ਚੌਵੀ ਦਸੰਬਰ ਦੋ ਹਜ਼ਾਰ ਦੋ ਨੂੰ। ਦੂਰਦਰਸ਼ਨ ਦਾ ਦਿੱਲੀ ਤੋਂ ਪਹਿਲਾ ਪ੍ਰੋਗਰਾਮ ਅਗਸਤ ਉੱਨੀ ਸੌ ਪੈਂਹਠ ਵਿੱਚ ਦਿੱਤਾ ਗਿਆ ਸੀ ਤੇ ਭਾਰਤ ਦੀ ਰਾਜਧਾਨੀ ਦਾ ਨਾਂ ਨਵੀਂ ਦਿੱਲੀ ਹੈ। ਦੂਰਦਰਸ਼ਨ ਦਿੱਲੀ ਤੇ ਪਹਿਲਾ ਜਿਹੜਾ ਪ੍ਰੋਗਰਾਮ ਹੈ ਅਗਸਤ ਉੱਨੀ ਸੌ ਪੈਂਹਠ ਵਿੱਚ ਪ੍ਰਕਾਸ਼ਿਤ ਕੀਤਾ ਗਿਆ। ਤੇ ਦਿੱਲੀ ਭਾਰਤ ਦੀ ਰਾਜਧਾਨੀ ਕਦੋਂ ਬਣਿਆ? ਉੱਨੀ ਸੌ ਗਿਆਰਾਂ 'ਚ। ਭਾਰਤ ਵਿੱਚ ਪੰਚਾਇਤੀ ਰਾਜ ਪ੍ਰਣਾਲੀ ਕਦੋਂ ਲਾਗੂ ਕੀਤੀ ਗਈ? ਉੱਨੀ ਸੌ ਉਣਾਹਠ ਈਸਵੀ ਵਿੱਚ ਜਿਹੜੀ ਲਾਗੂ ਕੀਤੀ ਗਈ। ਤੇ ਪੰਚਾਇਤੀ ਰਾਜ ਪ੍ਰਣਾਲੀ ਨਾਲ ਸੰਬੰਧਿਤ ਮੇਰੀ ਇੱਕ ਵੀਡੀਓ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ, ਕਾਫੀ ਵਿਸਥਾਰ ਵਿੱਚ ਪੰਚਾਇਤੀ ਰਾਜ ਪ੍ਰਣਾਲੀ ਬਾਰੇ ਉਸ ਵਿੱਚ ਦੱਸਿਆ ਗਿਆ ਹੈ। ਭਾਰਤ ਦੇ ਤਿੰਨ ਰਾਜਾਂ ਵਿੱਚ ਕਿਹੜੇ ਕਿਹੜੇ? ਨਾਗਾਲੈਂਡ, ਮੇਘਾਲਿਆ ਤੇ ਮਿਜ਼ੋਰਮ 'ਚ ਇੱਥੇ ਪੰਚਾਇਤੀ ਰਾਜ ਪ੍ਰਣਾਲੀ ਲਾਗੂ ਨਹੀਂ ਹੈ। ਭਾਰਤ ਵਿੱਚ ਸਭ ਤੋਂ ਵੱਧ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ ਜੀ? ਹਿੰਦੀ। ਭਾਰਤ ਵਿੱਚ ਸਭ ਤੋਂ ਜ਼ਿਆਦਾ ਹਿੰਦੀ ਭਾਸ਼ਾ ਬੋਲੀ ਜਾਂਦੀ ਹੈ। ਭਾਰਤ ਦਾ ਸਭ ਤੋਂ ਵੱਡਾ ਅਵਾਰਡ ਕਿਹੜਾ ਹੈ ਜੀ? ਭਾਰਤ ਰਤਨ ਅਵਾਰਡ। ਭੋਪਾਲ ਵਿੱਚ ਸਥਿਤ ਯੂਨੀਅਨ ਕਾਰਬਾਈਡ ਫੈਕਟਰੀ ਤੋਂ ਜ਼ਹਿਰੀਲੀ ਗੈਸ ਉੱਨੀ ਸੌ ਚੁਰਾਸੀ ਵਿੱਚ ਲੀਕ ਹੋਈ। ਇੰਪੋਰਟੈਂਟ ਕੁਐਸਚਨ ਹੈ ਜੀ। ਸਭ ਤੋਂ ਵੱਡਾ ਅਵਾਰਡ ਉਸ ਦਾ ਨਾਂ ਹੈ ਰਤਨ ਅਵਾਰਡ। ਤੇ ਜਦੋਂ ਭੋਪਾਲ ਵਿੱਚ ਸਥਿਤ ਯੂਨੀਅਨ ਕਾਰਬਾਈਡ ਫੈਕਟਰੀ ਤੋਂ ਜਿਹੜੀ ਗੈਸ ਲੀਕ ਹੋਈ ਉਸ ਦਾ ਨਾਂ ਕੀ ਸੀ? ਮਿਥਾਈਲ ਆਈਸੋਸਾਇਨਾਈਡ ਗੈਸ। ਤੇ ਸਾਡੇ ਦੇਸ਼ ਦੀ ਲਗਭਗ ਇੱਕ ਸੌ ਚਾਰ ਭਾਗ ਧਰਤੀ ਕਿਸ ਨਾਲ ਢੱਕੀ ਹੋਈ ਹੈ? ਜੰਗਲਾਂ ਨਾਲ ਢੱਕੀ ਹੋਈ ਹੈ। ਦੋਨੇ ਹੀ ਇੰਪੋਰਟੈਂਟ ਪ੍ਰਸ਼ਨ ਨੇ।
ਕੁਤਬ ਮੀਨਾਰ ਦੀਆਂ ਕਿੰਨੀਆਂ ਮੰਜ਼ਲਾਂ ਨੇ? ਪੰਜ ਮੰਜ਼ਲਾਂ ਨੇ। ਤੇ ਭਾਰਤ ਵਿੱਚ ਵੱਲੋਂ ਪੁਲਾੜ ਵਿੱਚ ਛੱਡਿਆ ਗਿਆ ਪਹਿਲਾ ਉਪਗ੍ਰਹਿ ਕੀ ਸੀ? ਆਰਿਆਭੱਟ। ਆਰਿਆਭੱਟ ਭਾਰਤ ਵੱਲੋਂ ਪੁਲਾੜ ਵਿੱਚ ਛੱਡਿਆ ਗਿਆ ਪਹਿਲਾ ਉਪਗ੍ਰਹਿ ਸੀ। ਕੁਤਬ ਮੀਨਾਰ ਦਿੱਲੀ 'ਚ ਹੈ, ਉਸ ਦੀਆਂ ਪੰਜ ਮੰਜ਼ਲਾਂ ਹਨ। ਭਾਰਤ ਵਿੱਚ ਬਾਰਾਂ ਸਾਲਾਂ ਵਿੱਚ ਇੱਕ ਵਾਰ ਕੁੰਭ ਦਾ ਮੇਲਾ ਲਗਾਇਆ ਜਾਂਦਾ ਹੈ। ਬਾਰਾਂ ਸਾਲਾਂ ਬਾਅਦ ਇੱਕ ਮੇਲਾ ਲੱਗਦਾ ਹੈ, ਉਸ ਦਾ ਨਾਂ ਹੈ ਜੀ ਕੁੰਭ ਦਾ ਮੇਲਾ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਭਾਰਤ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਕਰਾਏ, ਜਿਹੜੇ ਕਿ ਹਰ ਤਰ੍ਹਾਂ ਦੀਆਂ ਪ੍ਰੀਖਿਆਵਾਂ ਵਿੱਚ ਪੁੱਛੇ ਜਾਂਦੇ ਨੇ। ਜਿੰਨੀਆਂ ਵੀ ਮੁਕਾਬਲੇ ਦੀਆਂ ਪ੍ਰੀਖਿਆਵਾਂ ਹੁੰਦੇ ਨੇ, ਉਹਦੇ 'ਚ ਜਿਹੜੇ ਨੇ ਇਸ ਤਰ੍ਹਾਂ ਦੇ ਪ੍ਰਸ਼ਨ ਪੁੱਛੇ ਜਾਂਦੇ ਨੇ। ਟੈਟ ਵਿੱਚ ਵੀ, ਮਾਸਟਰ ਕੈਡਰ 'ਚ। ਇਹਨਾਂ ਵਿਦਿਆਰਥੀਆਂ ਨੂੰ ਜਿਹੜੇ ਮੈਂ ਪ੍ਰਸ਼ਨ ਕਰਾਏ ਨੇ, ਬੜੇ ਮਹੱਤਵਪੂਰਨ ਨੇ, ਉਹ ਤੁਸੀਂ ਆਪਣੀ ਕਾਪੀ ਤੇ ਨੋਟ ਕਰਦੇ ਜਾਓ ਤੇ ਯਾਦ ਕਰੋ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ general knowledge, current affair ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰਕੇ ਲਾਭ ਉਠਾਓ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਉਸ ਪੇਜ ਤੇ ਵੀ ਮੈਂ ਤੁਹਾਨੂੰ ਤੁਹਾਡੇ ਐਗਜ਼ਾਮ ਦੀ ਤਿਆਰੀ ਨਾਲ ਸੰਬੰਧਿਤ ਮਹੱਤਵਪੂਰਨ ਵਿਸ਼ੇ ਪਾ ਰਹੀ ਹਾਂ। ਉਸ ਨੂੰ ਲਾਈਕ, ਸ਼ੇਅਰ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।